ਬੇਈ ਨਦੀ ਵਿੱਚ ਡੁੱਬੀ ਮਾਰੀ, ਜਿੰਨੇ ਡੁੱਬਦੀ ਦੁਨੀਆ ਤਾਰੀ। ਵੇਖ ਕੇ ਲੋਕੀ ਨੱਸਣ, ਭੈਣ ਨਾਨਕੀ ਨੂੰ ਦੱਸਣ, ਤੈਨੂੰ ਲੱਗਣੇ ਨੇ ਵਿਛੋੜੇ ਵਾਲੇ ਤੀਰ ਨੀ। ਭੈਣ ਨਾਨਕੀ ਨੂੰ ਦੱਸਿਆ ਕਿਸੇ, ਤੇਰਾ ਡੁੱਬ ਗਿਆ ਨਦੀ ਵਿੱਚ ਛਿੰਦਾ ਵੀਰ ਨੀ। ਭੈਣ ਨਾਨਕੀ ਨੂੰ ਦੱਸਿਆ, ਤੇਰਾ ਡੁੱਬ ਗਿਆ ਨਦੀ ਵਿੱਚ
ਛਿੰਦਾ ਵੀਰ ਨੀ। ਭੈਣ ਨਾਨਕੀ ਨੂੰ ਦੱਸਿਆ,
ਤੇਰਾ ਡੁੱਬ ਗਿਆ ਨਦੀ ਵਿੱਚ ਨਾਨਕ ਵੀਰ ਨੀ। ਭੈਣ
ਨਾਨਕੀ ਨੂੰ ਦੱਸਿਆ।
ਪਿਆਰ ਨਾਲ ਭੈਣ ਬੋਲਦੀ, ਗੁੱਝੇ ਭੇਤ ਖੋਲਦੀ, ਜੱਗ ਨੂੰ ਜੋ ਤਾਰਨ ਵਾਲਾ ਬਈ ਉਹ ਕੋਈ ਨਹੀਂ ਉਹਨੂੰ ਮਾਰਨ ਵਾਲਾ। ਇਸ ਦੁਨੀਆ ਦੇ ਖੇਲ ਉਹਦੇ ਨਿਆਰੇ ਨੇ, ਕਿਸੇ ਦੇ ਡੁੱਬੇ ਬੇੜੇ ਤਾਰ ਕੇ ਹੁਣੇ ਆ ਜਾਣਾ ਨਾਨਕ ਪਿਆਰੇ ਨੇ। ਕਿਸੇ ਦੇ ਡੁੱਬੇ ਬੇੜੇ ਤਾਰ ਕੇ ਹੁਣੇ ਆ ਜਾਣਾ
ਨਾਨਕ ਪਿਆਰੇ ਨੇ। ਕਿਸੇ ਦੇ ਡੁੱਬੇ ਬੇੜੇ ਤਾਰ ਕੇ।
ਉਸ ਦੀ ਟੋਲੀ ਸਾਰੀ ਉਸ ਨੂੰ ਲੱਭ ਕੇ ਹਾਰੀ, ਨਾਲ ਦਿਆਂ ਬਣਿਆ ਪਾਲੀ, ਲੱਗਦਾ ਕਿਸੇ ਸ਼ੈ ਨੇ ਖਾ ਲਿਆ। ਕੋਈ ਬਾਗੀ ਚੀਜ਼ ਕੋਮਲ ਸਰੀਰ 'ਚ ਗੁਜ਼ਾਰੀ। ਭੈਣ ਨਾਨਕੀ ਨੂੰ ਦੱਸਣ, ਤੇਰਾ ਡੁੱਬ ਗਿਆ ਨਾਨਕ ਵੀਰ ਨੀ। ਭੈਣ ਨਾਨਕੀ ਨੂੰ ਦੱਸਣ, ਤੇਰਾ
ਡੁੱਬ ਗਿਆ ਨਾਨਕ ਵੀਰ ਨੀ। ਭੈਣ ਨਾਨਕੀ ਨੂੰ ਦੱਸਣ।
ਭੈਣ ਨਾਨਕੀ ਨੂੰ ਫਿਰ ਜਾ ਕੇ ਦੱਸਿਆ। ਭੈਣ ਕਹਿੰਦੀ, ਜਗਤ ਨੂੰ ਕਹੇ ਤਮਾਸ਼ਾ, ਉਹਦਾ ਹਰ ਥਾਂ ਵਾਸਾ, ਸੱਪਾਂ ਦੀ ਜ਼ਹਿਰ ਦਬਾਉਂਦਾ, ਪੰਡਤਾਂ ਨੂੰ ਰਿਹਾ ਪੜਾਉਂਦਾ, ਪ੍ਰਭੂ ਭਗਤਾਂ ਨੂੰ ਛੱਡਦਾ ਨਾ ਕਿਨਾਰੇ ਜੀ। ਕਿਸੇ ਦੇ ਡੁੱਬੇ ਬੇੜੇ ਤਾਰ ਕੇ ਹੁਣੇ ਆ ਜਾਣਾ ਮੇਰੇ ਨਾਨਕ ਪਿਆਰੇ ਨੇ। ਕਿਸੇ ਦੇ ਡੁੱਬੇ
ਬੇੜੇ
ਡੁੱਬੇ ਤਾਰ ਕੇ। ਸਤਿ ਸ੍ਰੀ ਅਕਾਲ।
ਉਹਨੇ ਹੁਣੇ ਹੀ ਆ ਜਾਣਾ ਬਸ। ਤੇ ਪਿਆਰਿਓ, ਗੁਰੂ ਨਾਨਕ ਸਾਹਿਬ, ਬੜਾ ਵੱਡਾ ਸਵਾਲ ਹੈ ਵੀ ਬੇਈ ਨਦੀ 'ਚ ਗਏ ਕਿਉਂ?
ਜਿਹੜਾ ਜਪਜੀ ਸਾਹਿਬ ਲਿਖਿਆ ਸੀ, ਬਸ ਮਹਾਂਪੁਰਸ਼ ਬਚਨ ਕਰਦੇ ਸੀ, ਉਹੀ ਅਕਾਲ ਪੁਰਖ ਨੂੰ ਚੈੱਕ ਕਰਾਉਣ ਗਏ ਸੀ। ਗੱਜ ਕੇ ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਉਹ ਜਪਜੀ ਸਾਹਿਬ ਲਿਖ ਦਿੱਤਾ, ਜੇ ਕੋਈ ਮੁਰਦੇ ਦੇ ਕੋਲ ਇਹਨੂੰ ਸ਼ੁੱਧ ਮਰਿਆਦਾ ਨਾਲ ਵੀ ਪੜ੍ਹ ਦਵੇ ਤੇ ਪਿਆਰਿਓ, ਮਰਿਆਂ 'ਚ ਵੀ ਜਪਜੀ ਸਾਹਿਬ ਦੀ ਬਾਣੀ ਜਾਨ ਪਾ ਦਿੰਦੀ ਹੈ। ਗੱਜ ਕੇ ਬੋਲੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਅੱਜ ਤੁਸੀਂ ਆਏ ਹੋ, ਅਰਦਾਸ ਕਰਿਓ, ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ, ਅਸੀਂ ਹੋਰ ਤਾਂ ਨਹੀਂ ਕੁਝ ਮੰਗਦੇ, ਸਾਡੀ ਝੋਲੀਆਂ 'ਚ ਜਪਜੀ ਸਾਹਿਬ ਦੀ ਬਾਣੀ ਪਾ ਦਿਓ। ਗੱਜ ਕੇ ਬੋਲੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਜਪਜੀ ਸਾਹਿਬ ਦੀ ਬਾਣੀ, ਜਪਜੀ ਸਾਹਿਬ ਮੰਗ ਲਈਏ, ਦੌਲਤਾਂ ਸ਼ੋਹਰਤਾਂ ਤੇ ਇੱਥੇ ਰਹਿ ਜਾਣੀਆਂ। ਇਹ ਪਿਆਰ ਦੀਆਂ ਖੇਡਾਂ ਨੇ। ਜਿੱਦਾਂ ਤੁਸੀਂ ਪਿਆਰ ਚ ਆਏ ਹੋ, ਅਸੀਂ ਵੀ ਸੰਗਤ ਦੇ ਪਿਆਰ ਚ ਆਏ। ਤੇ ਗੁਰਮੁਖੋ, ਮਾਇਆ ਨਾਲ ਕੋਈ ਵੱਡਾ ਨਹੀਂ ਹੁੰਦਾ। ਕੌਣ ਵੱਡਾ ਮਾਇਆ ਵਡਿਆਈ? ਬਾਬਾ ਜੀ ਕਹਿੰਦੇ ਸੋ ਵੱਡਾ ਜਿਨ ਰਾਮ ਲਿਵ ਲਾਈ।
ਰਾਮ ਲਿਵ ਲਾਈ।
ਜਵਾਨ ਹੋਏ, ਘਰਦਿਆਂ ਨੇ ਸੋਚਿਆ ਨਾਨਕ ਦਾ ਵਿਆਹ ਕਰ ਦਈਏ। ਫਿਰ ਵਿਆਹ ਦੀ ਰਸਮ ਕਰਨ ਲੱਗੇ ਨੇ, ਉਹ ਸ਼ੇਰਾਂ ਬੰਨ੍ਹਦੀਆਂ ਫਿਰ, ਤੇ ਐਸਾ ਭੈਣਾਂ ਨੂੰ ਚਾਅ, ਉਹ ਫਿਰ ਉੱਥੇ ਦਫਾਏ ਘੋੜੀ ਦਾ ਜਿਹੜਾ ਜ਼ਿਕਰ ਹੋਇਆ, ਅੱਜ ਨਾਨਕ ਘੋੜੀ ਚੜਿਆ ਵੇ ਭੈਣ ਪੱਲਾ ਵੀਰ ਦਾ ਫੜਿਆ ਵੇ, ਖੁਸ਼ੀ ਜਾਏ ਨਾ ਸਮਾਈ। ਸੋਹਣਿਆ ਵੇ ਘੜੀ ਸ਼ਗਨਾਂ ਦੀ ਆਈ, ਨਾਨਕਾ ਵੇ ਦੇ ਜਾ ਵਾਂਗ ਫੜਾਈ, ਨਾਨਕਾ ਵੇ ਦੇ ਜਾ
ਵਾਂਗ ਫੜਾਈ, ਸੋਹਣਿਆ ਵੇ ਘੜੀ ਸ਼ਗਨਾਂ ਦੀ ਆਈ।
ਤੇਰੇ ਸ਼ੇਰੇ ਨੂੰ ਲਮਕਣ ਡੋਰਾਂ ਵੇ ਪਿਤਾ ਤੇਰੇ ਵਾਰੀਆਂ ਮੋਰਾਂ ਵੇ, ਲਾਗੀ ਮੰਗੀਏ ਵਧਾਈ, ਨਾਨਕਾ ਵੇ ਘੜੀ ਸ਼ਗਨਾਂ
ਦੀ ਆਈ, ਸੋਹਣਿਆ ਵੇ ਦੇ ਜਾ ਵਾਂਗ ਫੜਾਈ।
ਸੋਹਣਿਆ ਵੇ ਦੇ ਜਾ ਵਾਂਗ ਫੜਾਈ। ਆ ਹੁਣ ਉਹ ਕੱਚੀ ਕੰਧ ਬਣਾਈ ਗਈ। ਕਿਉਂ ਬਣਾਈ? ਜਿਹੜਾ ਕੰਧ ਸਾਹਿਬ ਦਾ ਇਤਿਹਾਸ ਹੈ ਨਾ ਬਟਾਲੇ ਸ਼ਹਿਰ 'ਚ, ਉਹ ਅੱਜ ਵੀ ਕੰਧ ਹੈ। ਉਹ ਕੱਚੀ ਕੰਧ ਕਿਉਂ ਬਣਾਈ?